ਕਿਸਮ ਦੇ ਸੀ, ਜਿਨ੍ਹਾਂ ਦੇ ਜ਼ਖਮ ਜ਼ੁਖਮ ਕਾਫੀ ਸੀ, ਕਾਫੀ ਉਹਨਾਂ ਦੇ ਹਾਲਾਤ ਜਿਹੜੇ ਸੀ ਮਾੜੇ ਸੀ। ਅਤੇ ਮੈਂ ਉਹਨਾਂ ਵਾਸਤੇ ਥੋੜ੍ਹਾ ਬਹੁਤਾ ਜਿੰਨਾ ਕੁ ਮੈਂ ਕਰ ਪਾਇਆ ਉਦੋਂ, ਉਹਨਾਂ ਦੀ ਡਰੈਸਿੰਗ ਡਰੂਸਿੰਗ ਕਰਾਈ, ਉਹਨਾਂ ਦੀਆਂ ਪੱਟੀਆਂ ਪੁੱਟੀਆਂ ਕਰਵਾਈਆਂ, ਯੇ ਵੋ, ਹੈ ਨਾ। ਅਤੇ ਥੋੜ੍ਹੇ ਜਿਹੇ ਸਮੇਂ ਬਾਅਦ, ਮਤਲਬ ਜਿਹੜੇ ਬੰਦੇ ਦੀ ਅੱਜ ਡਰੈਸਿੰਗ ਕੀਤੀ ਆ, ਨੈਕਸਟ ਡੇ ਮੈਨੂੰ ਉਹ ਨਹੀਂ ਕਦੀ ਮਿਲਿਆ। ਅਤੇ ਲਗਭਗ ਮੈਂ ਕਾਫੀ ਦਿਨ ਇੱਦਾਂ ਕਰਦਾ ਰਿਹਾ। ਅਤੇ ਫਿਰ ਸਾਡਾ ਭੋਏਵਾਲ ਉਹ ਬੜਾ ਸਪੋਰਟ ਕਰਦਾ, ਸਾਡੇ ਲਾਗੇ ਬੰਨੇ ਵਾਲੇ ਜਿਹੜੇ ਅੱਠ ਦਸ ਪਿੰਡ ਆ, ਬੜੀ ਜ਼ਬਰਦਸਤ ਸਪੋਰਟ ਕਰਦੇ ਭਾਅ ਜੀ।
ਤੁਸੀਂ ਵੀ ਆਮ ਹਾਈਟੈਕ ਟੈਕਨੋਲੋਜੀ ਦਾ ਫਾਇਦਾ ਲੈਂਦੇ ਹੋ, ਸੋਸ਼ਲ ਮੀਡੀਆ ਤੇ ਫਿਰ ਇਹਨਾਂ ਗਰੀਬਾਂ ਦੀਆਂ ਵੀਡੀਓਜ਼ ਪਾ ਪਾ ਕੇ ਪੈਸੇ ਪੂਸੇ ਇਕੱਠੇ ਕਰ ਲੈਂਦੇ ਹੋ, ਮੰਗ ਲੈਂਦੇ ਹੋ?
ਹਾਂ, ਨਹੀਂ, ਪੈਸੇ ਤਾਂ ਕੀ, ਮੈਨੂੰ ਲੱਗਦਾ ਕਿ ਅਜੇ ਵੀਡੀਓ ਵਾਡੀਓ ਪਾਉਣ ਦੀ ਕਦੀ ਲੋੜ ਨਹੀਂ ਪਈ ਬਹੁਤੀ। ਬਾਕੀ ਮੇਰਾ ਪੇਜ ਹੈ ਉੱਦਾਂ ਫੇਸਬੁੱਕ 'ਤੇ, ਮੇਰਾ ਭਾਣਜਾ ਜਿਹੜਾ ਉਹੀ ਉਹਨੂੰ ਦੇਖਦਾ ਦੱਖਦਾ, ਮੈਨੂੰ ਤਾਂ ਬਹੁਤਾ ਨਹੀਂ ਚਲਾਉਣਾ ਆਉਂਦਾ। ਅਤੇ ਠੀਕ ਠਾਕ ਜਿਹਾ ਆਪਣਾ, ਮਤਲਬ ਬਹੁਤੀ ਭਾਅ ਜੀ ਲੋੜ ਹੈ ਹੀ ਨਹੀਂ ਉਸ ਚੀਜ਼ ਦੀ, ਕਿਉਂਕਿ ਜ਼ਿਆਦਾ ਤੁਸੀਂ ਦੁਨੀਆ ਨੂੰ ਕਰ ਖੁਸ਼ ਕਰਨ ਦੇ ਚੱਕਰ 'ਚ ਪੈ ਜਾਓਗੇ ਨਾ, ਅਤੇ ਆਪ ਮਤਲਬ ਸਦਾ ਵਾਸਤੇ ਆਪਣੀ ਖੁਸ਼ੀ ਨੂੰ ਗਵਾ ਲਓਗੇ।
ਜ਼ਿਆਦਾਤਰ ਜਿਹੜੇ ਸੋਸ਼ਲ ਐਕਟਿਵਿਸਟ ਨੇ, ਐਨ ਜੀ ਓ ਚਲਾਉਂਦੇ ਆ ਜਾਂ ਤੁਹਾਡੇ ਵਾਂਗੂ ਆਸ਼ਰਮ ਚਲਾਉਂਦੇ ਆ, ਜਾਂ ਤੇ ਉਹ ਫੇਮ ਲਈ ਚਲਾਉਂਦੇ ਆ ਜਾਂ ਉਹ ਪੈਸੇ ਲਈ ਚਲਾਉਂਦੇ ਆ। ਸੇਵਾ ਵਾਲੀ ਭਾਵਨਾ ਜਿਹੜੀ ਨਾ ਉਹ ਤੀਸਰੇ ਥਾਂ ਚਲੀ ਜਾਂਦੀ ਹੈ। ਮੈਂ ਸਿੱਧਾ ਸਵਾਲ, ਸ਼ਾਇਦ ਤੁਹਾਨੂੰ ਕੌੜਾ ਵੀ ਲੱਗੇ, ਕਿ ਪੈਸੇ ਇਕੱਠੇ ਕਰਦੇ ਪਏ ਹੋ ਕਿ ਸ਼ੋਹਰਤ ਕਮਾ ਰਹੇ ਹੋ?
ਨਹੀਂ ਭਾਅ ਜੀ, ਇਹ ਚੀਜ਼ਾਂ ਦੋਨੋਂ ਹੀ ਨਹੀਂ ਹੈਗੀਆਂ।